ਕਦੇ ਕਿਹਾ ਜਾ ਰਿਹਾ ਸੀ ਕਿ ਅਕਾਲੀ ਦਲ ਤੇ BJP ਨੌ ਮਾਸ ਦਾ ਰਿਸ਼ਤਾ ਹੈ, ਕੋਈ ਸੱਸ ਨੂੰਹ ਦਾ ਰਿਸ਼ਤਾ ਵੀ ਕਹਿੰਦਾ ਸੀਗਾ, ਪਰ ਇਹ ਰਿਸ਼ਤਾ ਟੁੱਟਦਾ ਆ ਔਰ ਉਸ ਤੋਂ ਬਾਅਦ ਦੋਹੇ ਪਾਰਟੀਆਂ ਆਪਣੀ ਸਿਆਸੀ ਗਰਾਊਂਡ ਤਲਾਸ਼ਣ ਲੱਗਦੀਆਂ ਨੇ ਔਰ ਸਿਆਸੀ ਗਰਾਊਂਡ ਇੰਡੀਆ ਦੀ ਖਿਸਕਦੀ ਹੈ, ਨਾ BJP ਦੇ ਹੱਥ ਕੁਝ ਰਹਿੰਦਾ ਤੇ ਨਾ ਹੀ ਅਕਾਲੀ ਦਲ ਦੇ। ਪਰ ਹੁਣ ਇਹ ਦੋਹੇ ਇੱਕ ਵਾਰ ਫਿਰ ਤੋਂ ਇਕੱਠੇ ਹੋ ਰਹੇ ਨੇ ਔਰ ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਖਬਰ ਹੈ ਕਿ ਗੱਠਜੋੜ ਬਹੁਤ ਜਲਦ ਹੋ ਸਕਦਾ। ਇਹਦਾ ਸੰਭਾਵਿਕ ਐਲਾਨ ਜਿਹੜਾ ਬਹੁਤ ਜਲਦ ਹੋਏਗਾ। ਚੰਡੀਗੜ੍ਹ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ ਔਰ ਮੀਟਿੰਗ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਕੱਲ ਇੱਕ ਹੋਰ ਮੀਟਿੰਗ ਹੋ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਸ ਸਭ ਦੇ ਵੱਡੀ ਖਬਰ ਹੈ ਕਿ ਫਿਰ ਸੰਭਾਵਿਕ ਯਾਨੀ ਕਹਿ ਲਈਏ ਵੀ ਇੱਕ ਪ੍ਰਚਾਰਕ ਐਲਾਨ ਜਿਹੜਾ ਆ ਇਹ ਪਾਰਟੀ ਕਰ ਸਕਦੀ ਹੈ। ਹੁਣ ਸਵਾਲ ਇਹ ਖੜਾ ਹੁੰਦਾ ਵੀ ਨੌ ਮਾਸ ਦਾ ਰਿਸ਼ਤਾ ਜੁੜਦਾ ਆ ਤਾਂ ਫਿਰ ਕਿਹੜੇ ਕਿਹੜੀਆਂ ਚੁਣੌਤੀਆਂ ਦੋਹਾਂ ਦੇ ਕੋਲ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਦੱਸਿਆ ਜਾ ਰਿਹਾ ਕਿ ਪੰਜ ਅੱਠ ਦੇ ਉੱਤੇ ਜਿਹੜੀ ਹੈ ਇੱਕ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ, ਜਿਹਦੇ ਨੂੰ ਲੈ ਕੇ ਬੜੇ ਕਿਆਸੇ ਲਗਾਏ ਜਾ ਰਹੇ ਨੇ। ਹਾਲਾਂਕਿ ਕੱਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੈ ਔਰ ਉਸ ਤੋਂ ਬਾਅਦ ਕੀ ਐਲਾਨ ਐਲਾਨ ਹੁੰਦਾ ਆ, ਐਲਾਨ ਕਿਵੇਂ ਕੀਤਾ ਜਾਂਦਾ, ਇਹ ਵੀ ਬਹੁਤ ਮਾਇਨੇ ਰੱਖਦਾ ਆ। ਪਰ ਇਹ ਦੋਹੇ ਪਾਰਟੀਆਂ ਜਿਹੜੀਆਂ ਬੜੀਆਂ ਲੰਮੇ ਸਮੇਂ ਤੋਂ ਆਪਣੇ ਇੱਕ ਦੂਸਰੇ ਦੇ ਨਾਲ ਸੀਗੀਆਂ, ਵੱਡੇ ਬਾਦਲ ਸਾਹਿਬ ਦੀ ਗੱਲ ਕਰੀਏ ਤਾਂ ਇੱਥੋਂ ਤੱਕ ਕਿ ਪੀਐਮ ਨਰਿੰਦਰ ਮੋਦੀ ਹੁਣੀ ਉਹਨਾਂ ਦਾ ਇੰਨਾ ਕਰਦੇ ਸਨ ਕਿ ਆਪਣੇ ਨਾਲ ਉਹਨੂੰ ਕਹਿੰਦੇ ਸੀ ਵੀ ਬਹੁਤ ਉਹਨਾਂ ਤੋਂ ਕੁਝ ਸਿੱਖਿਆ ਹੈ। ਉਸ ਤੋਂ ਬਾਅਦ ਜੇ ਅਮਿਤ ਸ਼ਾਹ ਦੀ ਗੱਲ ਕਰੀਏ ਕਿ ਦਸ ਫਰਵਰੀ ਨੂੰ ਇੱਕ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਐਲਾਨ ਤੇ ਅਸੀਂ ਪਾਰਟੀ ਜਿਹੜੀਆਂ ਨੇ ਬਹੁਤ ਸਮਾਂ ਇਕੱਠੀਆਂ ਰਹੀਆਂ, ਪਰ ਅਸੀਂ ਪੰਜਾਬ ਦੇ ਵਿੱਚ ਜੋ ਵੀ ਡਿਸੀਜਨ ਹੈ ਦੋਹੇ ਪਾਰਟੀਆਂ ਮਿਲ ਕੇ ਲਵਾਂਗੇ। ਉਹਨਾਂ ਨੇ ਇਹ ਵੀ ਕਿਹਾ ਸੀਗਾ, ਕਿਉਂਕਿ ਸਭ ਤੋਂ ਇਹ ਕਿਆਸੇ ਲਾਏ ਜਾ ਰਹੇ ਸੀ ਕਿ ਦੋਹੇ ਪਾਰਟੀਆਂ ਇਕੱਠੀਆਂ ਆ ਜਾਣਗੀਆਂ। ਹੁਣ ਪੰਜਾਬ ਦੀ ਲੀਡਰਸ਼ਿਪ ਦੀ ਗੱਲ ਕਰ ਲਈਏ, ਚਾਹੇ ਉਹ BJP ਦੀ ਲੀਡਰਸ਼ਿਪ ਹੋਵੇ ਜਾਂ ਫਿਰ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੋਵੇ, ਉਹ ਲਗਾਤਾਰ ਕਹਿੰਦੇ ਰਿਹਾ ਵੀ ਇਹ ਨੌ ਮਾਸ ਦਾ ਰਿਸ਼ਤਾ, ਜੇ ਸਿਆਸੀ ਗਰਾਊਂਡ ਆਪਣੀ ਬਿਹਤਰ ਕਰਨੀ ਆ ਤੇ ਇਹਨਾਂ ਦੋਹਾਂ ਪਾਰਟੀਆਂ ਨੂੰ ਦੁਬਾਰਾ ਤੋਂ ਇਕੱਠੇ ਹੋਣਾ ਪੈਣਾ ਹੈ। ਪਰ ਇਹ ਇਕੱਠੇ ਹੋਣਾ ਐਡਾ ਸੌਖਾ ਨਹੀਂ ਹੈ, ਜਾਂ ਇਹ ਕਹਿ ਲਓ ਕਿ ਇਹ ਬੱਚਿਆਂ ਦਾ ਖੇਲ ਨਹੀਂ ਹੈ, ਕਿਉਂਕਿ ਇਹ ਬਹੁਤ ਸਿਆਸੀ ਖੋਜ ਪਰਖ ਕੇ ਸਾਰੀਆਂ ਚੀਜ਼ਾਂ ਹੋਣੀਆਂ ਨੇ। ਇਹ ਕਿਵੇਂ ਕਿਵੇਂ ਹੋਏਗਾ, ਕਿਸ ਤਰੀਕੇ ਹੋਏਗਾ, ਚੁਣੌਤੀਆਂ ਕੀ ਆ, ਇਹ ਸਾਰਾ ਕੁਝ ਡਿਸਕਸ ਕਰਨ ਦੇ ਲਈ ਮੇਰੇ ਨਾਲ ਮੇਰੇ ਸਾਥੀ ਨੇ ਜਗਵੰਤ ਸਿੰਘ ਬਰਾੜ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਕਿਵੇਂ ਕਿਵੇਂ ਜਿਹੜਾ ਆ ਸਿਆਸੀ ਗਰਾਊਂਡ ਜਿਹੜੀ ਆ ਉਹ ਕਿੱਦਾਂ ਬਣਾਈ ਜਾਏਗੀ। ਇੱਕ ਬਰਾੜ ਸਾਹਿਬ, ਇੱਕ ਗੱਲ ਇਹ ਤਾਂ ਹੈ ਵੀ ਜਦੋਂ ਇਹ ਵਿਛੜੇ ਸੀਗੇ ਤਾਂ ਕਿਸਾਨ ਉਦੋਂ ਵੀ ਫਰੰਟ ਲਾਈਨ ਦੇ ਉੱਤੇ ਸੀਗੇ, ਹੁਣ ਜਦੋਂ ਇਹ ਇਕੱਠੇ ਹੋਣ ਦੀ ਗੱਲ ਕਰਦੇ ਆ ਤੇ ਕਿਸਾਨ ਉਦੋਂ ਵੀ ਫਰੰਟ ਲਾਈਨ ਤੇ ਆ। ਕਿਹੜੀਆਂ-ਕਿਹੜੀਆਂ ਚੁਣੌਤੀਆਂ ਮੁੱਖ ਆ?
ਜੀ ਬਿਲਕੁਲ, ਦੱਸ ਦਈਏ ਕਿ ਪਹਿਲਾਂ ਜਿਹੜੀ ਗੱਠਜੋੜ ਦੀ ਖਬਰ ਹੈਗੀ ਆ, ਤਾਂ ਇਹ ਜਿਹੜੀ ਪੂਰੀ ਕਿੰਨਾ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਆ ਕਿ ਗੱਠਜੋੜ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਸੰਭਵ ਹੈਗਾ। ਤਾਂ ਟੌਪ ਸੋਰਸਿਸ ਤੋਂ ਇਹ ਖਬਰ ਸਾਹਮਣੇ ਆਈ ਆ। ਤਾਂ ਸੀਟ ਸ਼ੇਅਰਿੰਗ ਦਾ ਫਾਰਮੂਲਾ ਜਿਹੜਾ ਹਮੇਸ਼ਾ ਹੀ ਲਗਾਤਾਰ ਫਸਦਾ ਆ ਰਿਹਾ ਸੀਗਾ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅਕਾਲੀ ਦਲ ਭਾਜਪਾ ਦੇ ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਨੇ ਕਈ ਵਾਰ ਟਰਾਈ ਕੀਤਾ ਕਿ ਸਾਡਾ ਗੱਠਜੋੜ ਹੋ ਜਾਵੇ, ਪਰ ਕਹਿੰਦਾ ਜਿਵੇਂ ਆਪਣੇ ਪੰਜਾਬੀ 'ਚ ਕਹਿੰਦੇ ਕਿ ਗਰਾਰੀ ਕਿੱਥੇ ਆ ਕੇ ਫਸਦੀ ਸੀ, ਉਹ ਗਰਾਰੀ ਸੀਟ ਸ਼ੇਅਰਿੰਗ ਤੇ ਆ ਕੇ ਫਸ ਜਾਂਦੀ ਸੀਗੀ ਤੇ ਇੱਕ ਪਾਸੇ ਸੱਤ ਛੇ ਦੇ ਸੀਟਾਂ ਦੀ ਉਹ ਮੰਗ ਕੀਤੀ ਜਾਂਦੀ ਸੀਗੀ। ਤਾਂ ਅਜਿਹੇ ਦੇ ਵਿੱਚ ਪਰ ਹੁਣ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੱਤ ਤੇ ਪੰਜ ਸੀਟਾਂ ਤੇ ਜਿਹੜੀ ਉਹ ਸਹਿਮਤੀ ਬਣ ਗਈ ਆ, ਸੱਤ ਤੇ ਸ਼੍ਰੋਮਣੀ ਅਕਾਲੀ ਦਲ ਤੇ ਪੰਜ ਤੇ ਭਾਜਪਾ। ਤਾਂ ਜਿਨ੍ਹਾਂ ਦੇ ਵਿੱਚੋਂ ਦੱਸਦੀ ਹੈ ਕਿ ਗੁਰਦਾਸਪੁਰ, ਪਠਾਨਕੋਟ, ਤੇ ਦੂਸਰੇ ਪਾਸੇ ਅੰਮ੍ਰਿਤਸਰ, ਇਹ ਤਿੰਨ ਸੀਟਾਂ ਦਾ ਭਾਜਪਾ ਪਹਿਲਾਂ ਲੜਦੀ ਰਹੀ ਆ, ਪਰ ਹੁਣ ਇਹ ਵੀ ਖਬਰ ਸਾਹਮਣੇ ਆ ਰਹੀ ਆ ਕਿ ਜਲੰਧਰ ਅਤੇ ਪਟਿਆਲਾ ਇਹ ਦੋ ਸੀਟਾਂ ਨੇ ਜਿਹੜੀਆਂ ਉਹ ਵੀ ਭਾਜਪਾ ਦੇ ਹਿੱਸੇ ਜਿਹੜੀਆਂ ਉਹ ਆ ਸਕਦੀਆਂ ਨੇ। ਤਾਂ ਇਸ ਦਾ ਜਿਵੇਂ ਕਾਰਨ ਕੀ ਹੈਗਾ, ਕਿਉਂਕਿ ਭਾਜਪਾ ਨੂੰ ਲੱਗਦਾ ਕਿ ਸਾਡੀ ਸਥਿਤੀ ਇੱਥੇ ਜਲੰਧਰ ਦੇ ਵਿੱਚ ਬਹੁਤ ਸਟਰੋਂਗ ਹੈਗੀ ਆ, ਤੇ ਜੇਕਰ ਅਕਾਲੀ ਦਲ ਜੇਕਰ ਨਾਲ ਆਉਂਦਾ, ਕਿਉਂਕਿ ਜਦੋਂ ਕਿ ਬਾਈ ਇਲੈਕਸ਼ਨ ਵੀ ਹੋਏ ਸੀਗੇ ਤਾਂ ਉਦੋਂ ਅਕਾਲੀ ਦਲ ਦੂਸਰੇ ਪਾਸੇ ਜੇਕਰ ਭਾਜਪਾ ਦੀ ਗੱਲ ਕਰਦੀ ਜਾਵੇ ਤਾਂ ਦੋਨਾਂ ਦਾ ਬਹੁਤ ਘੱਟ ਕਹਿ ਸਕਦੇ ਕਿ ਫਾਸਲਾ ਸੀਗਾ। ਤਾਂ ਜੇਕਰ ਦੋਨੇ ਕਿਤੇ ਇਕੱਠੇ ਮਿਲਾ ਜਾਂਦੇ ਤਾਂ ਸ਼ਾਇਦ ਜਿਹੜਾ ਇਹਨਾਂ ਦਾ ਸਾਂਝਾ ਕੈਂਡੀਡੇਟ ਹੁੰਦਾ ਤਾਂ ਉਹ ਦੂਸਰੇ ਨੰਬਰ ਤੇ ਹੋ ਸਕਦਾ ਸੀਗਾ। ਤਾਂ ਕੁਝ ਵੋਟਾਂ ਸ਼ਫਲ ਵੀ ਹੋ ਸਕਦੀਆਂ ਨੇ ਇੱਧਰ ਉੱਧਰ। ਤਾਂ ਪਟਿਆਲਾ ਸੀਟ ਇਸ ਕਰਕੇ ਕਹੀ ਜਾ ਰਹੀ ਆ ਕਿਉਂਕਿ ਜੇਕਰ ਗੱਠਜੋੜ ਦੀ ਗੱਲ ਕਰ ਲਈ ਜਾਵੇ ਤਾਂ ਕੁਝ ਦਿਨ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਉਹ ਘਰ ਵਾਪਸੀ ਕਰਦੇ ਨੇ, ਤਾਂ ਸਭ ਤੋਂ ਵੱਡਾ ਜਿਹੜਾ ਸੂਤਰਧਾਰ ਮੰਨਿਆ ਜਾਂਦਾ ਜਿਹੜਾ ਗੱਠਜੋੜ ਨੂੰ ਲੈ ਕੇ ਸੁਖਦੇਵ ਸਿੰਘ ਢੀਂਡਸਾ ਹੋ ਸਕਦੇ ਨੇ। ਤਾਂ ਅਜਿਹੇ ਦੇ ਵਿੱਚ ਇਸ ਤੋਂ ਇਲਾਵਾ ਦੱਸ ਦਈਏ ਕੈਪਟਨ ਅਮਰਿੰਦਰ ਸਿੰਘ ਜੋ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਸੀਗੇ, ਅੱਜ ਕੱਲ੍ਹ ਉਹ ਭਾਜਪਾ ਦੇ ਵਿੱਚ ਨੇ। ਤਾਂ ਉਹ ਪਿਛਲੇ ਦਿਨੀ ਤੁਸੀਂ ਵੀ ਪੜ੍ਹਿਆ ਹੋਣਾ, ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੇ ਵੀ ਦੇਖਿਆ ਹੋਣਾ ਕਿ ਉਹ ਸੁਰਖੀਆਂ ਦੇ ਵਿੱਚ ਬਣਿਆ ਕਿ ਸਭ ਤੋਂ ਵੱਧ ਜੇਕਰ ਜ਼ੋਰ ਲੱਗਿਆ ਹੋਇਆ ਕਿ ਅਲਾਇੰਸ ਹੋ ਜੇ ਤਾਂ ਉਹ ਕੈਪਟਨ ਅਮਰਿੰਦਰ ਸਿੰਘ ਦਾ ਲੱਗਿਆ ਹੋਇਆ। ਇਸ ਤੋਂ ਇਲਾਵਾ ਸੁਨੀਲ ਜਾਖੜ, ਉਹਨਾਂ ਦੇ ਵੀ ਮੀਡੀਆ ਦੇ ਵਿੱਚ ਸਟੇਟਮੈਂਟਾਂ ਲਗਾਤਾਰ ਆਈਆਂ ਨੇ ਕਿ ਗੱਠਜੋੜ ਹੋਣਾ ਚਾਹੀਦਾ। ਤੁਹਾਨੂੰ ਯਾਦ ਹੋਣਾ ਕਿ ਕੱਲ੍ਹ ਜਦੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਪਹਿਲੀ ਬਰਸੀ ਸੀਗੀ ਤਾਂ ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਮੇਰੇ ਉਹ ਗੁਰੂ ਸੀਗੇ, ਮੈਂ ਉਹਨਾਂ ਦਾ ਇਕਲਵਿਆ ਸੀਗਾ, ਪਰ ਉਹਨਾਂ ਨੇ ਮੇਰੇ ਤੋਂ ਅੰਗੂਠਾ ਨਹੀਂ ਮੰਗਿਆ।
ਜੀ।
ਇਸ ਤਰ੍ਹਾਂ ਦੀ ਸਟੇਟਮੈਂਟ ਉਹ ਦਿੱਤੀ। ਤਾਂ ਸੁਨੀਲ ਜਾਖੜ ਦੀ ਉੱਥੇ ਹਾਜ਼ਰ ਹੋਣਾ ਤੇ ਇਹ ਵੀ ਕਹਿੰਦਾ ਕਿਤੇ ਨਾ ਕਿਤੇ ਬਹੁਤ ਚੀਜ਼ਾਂ ਦਰਸਾਉਂਦਾ ਹੈਗਾ। ਤਾਂ ਸਭ ਤੋਂ ਵੱਡੀ ਜਿਹੜੀ ਅਪਡੇਟ ਸਾਂਝੀ ਕਰ ਰਹੇ ਆ ਕਿ ਜਿਹੜਾ ਅਕਾਲੀ ਅਤੇ ਭਾਜਪਾ ਦਾ ਗੱਠਜੋੜ ਕਿਸੇ ਵੇਲੇ ਵੀ ਸੰਭਵ ਹੋ ਸਕਦਾ। ਤਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਮੰਨਿਆ ਤਾਂ ਇਹੀ ਜਾ ਰਿਹਾ ਕਿ ਤੇਰਾਂ ਤਰੀਕ ਤੱਕ ਜਿਹੜਾ ਕਿਸੇ ਵਕਤ ਵੀ ਐਲਾਨ ਹੋ ਸਕਦਾ ਕਿ ਜਿਹੜਾ ਨੌ ਮਾਸ ਦਾ ਰਿਸ਼ਤਾ ਜਿਹੜਾ ਕਿਸਾਨੀ ਅੰਦੋਲਨ ਕਰਕੇ ਟੁੱਟ ਗਿਆ ਸੀਗਾ ਉਹ ਮੁੜ ਤੋਂ ਇਕੱਠਾ ਹੋ ਸਕਦਾ। ਤਾਂ ਉਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਕਿਸ ਤਰਫ ਜਾਣੀ ਆ ਉਹ ਸਭ ਨੂੰ ਪਤਾ, ਕਿਉਂਕਿ ਜੇਕਰ ਅਕਾਲੀ ਜਾਂ ਭਾਜਪਾ ਦੀ ਗੱਲ ਕਰ ਲਈ ਜਾਵੇ ਤਾਂ ਹਮੇਸ਼ਾ ਇਹੀ ਦਾਅਵਾ ਰਹਿੰਦਾ ਕਿ ਅਕਾਲੀ ਦਲ ਜਿਹੜਾ ਉਹ ਪੇਂਡੂ ਸੀਟਾਂ ਤੇ ਬਹੁਤ ਕਹਿੰਦਾ ਵੱਡੇ ਪੱਧਰ ਤੇ ਆਪਣੀ ਪਕੜ ਰੱਖਦਾ। ਹਾਲਾਂਕਿ ਜੇਕਰ ਜਦੋਂ ਦੇ ਇਹ ਅੱਡ ਹੋਏ ਆ ਉਸ ਤਰ੍ਹਾਂ ਸੱਤਾ ਜਿਹੜੀ ਹੱਥ ਨਹੀਂ ਲੱਗੀ। ਦੂਸਰੇ ਪਾਸੇ ਭਾਜਪਾ ਦਾ ਜਿਹੜਾ ਸ਼ਹਿਰੀ ਸੀਟਾਂ ਦੇ ਉੱਪਰ ਬਹੁਤ ਫੈਕਟਰ ਕੰਮ ਕਰਦਾ ਹੈਗਾ। ਤੇ ਜੇਕਰ ਦੋਨੇ ਇਕੱਠੇ ਹੁੰਦੇ ਆ ਤਾਂ ਅਕਸਰ ਇਸੇ ਗੱਲ ਨੂੰ ਕਹਿੰਦੇ ਰਹੇ, ਚਾਹੇ ਕਹਿੰਦਾ ਭਾਜਪਾ ਦੇ ਲੀਡਰ ਹੋਣ, ਕਿ ਸਾਡਾ ਤਾਂ ਭਾਈਚਾਰਕ ਸਾਂਝ ਦਾ ਜਿਹੜਾ ਉਹ ਗੱਠਜੋੜ ਹੈਗਾ। ਇਸ ਨੂੰ ਲੈ ਕੇ ਆਪਣੇ ਜੇਕਰ ਗੱਠਜੋੜ ਨੂੰ ਕਿਦਾਂ ਉਹ ਡਿਫਾਈਨ ਕਰਦੇ ਨੇ ਤਾਂ ਇਹੀ ਗੱਲ ਹੁੰਦੀ ਹੈ ਕਿ ਸਾਡਾ ਤਾਂ ਜਿਹੜਾ ਗੱਠਜੋੜ ਹੈਗਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈਗਾ।
ਹੂੰ
ਤਾਂ ਇਸ ਕਰਕੇ ਜਦੋਂ ਦੋ ਭਾਈਚਾਰੇ ਜੁੜਦੇ ਨੇ ਤਾਂ ਫਿਰ ਸਾਡਾ ਅਲਾਇੰਸ ਬਣਦਾ ਹੈਗਾ।
ਅੱਛਾ, ਇਹ ਇੱਕ ਇੱਕ ਸਵਾਲ ਮੈਂ ਜਿਹੜਾ ਸਟਾਰਟਿੰਗ ਦੇ ਵਿੱਚ ਪੁੱਛਿਆ ਸੀ ਵੀ ਜਦੋਂ ਇਹਨਾਂ ਦਾ ਅਲਾਈਅੰਸ ਟੁੱਟਦਾ ਆ ਉਦੋਂ ਕਿਸਾਨ ਫਰੰਟ ਰੋ ਤੇ ਸੀਗੇ, ਹੁਣ ਵੀ ਕਿਸਾਨ ਫਰੰਟ ਰੋ ਦੇ ਉੱਤੇ ਆ ਕਿਉਂਕਿ ਉਹ ਜਿਹੜਾ ਸੰਘਰਸ਼ ਆ ਲਗਾਤਾਰ ਜਾਰੀ ਆ।
ਤਾਂ ਜਿਵੇਂ ਅਸੀਂ ਦੱਸ ਰਹੇ ਹਾਂ
ਤੁਹਾਨੂੰ ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਅੜਿੱਕਾ ਆ ਜਾਂ ਹੈਜ਼ੀਟੇਸ਼ਨ ਆ?
ਤਾਂ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ, ਕਿਉਂਕਿ ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕਰ ਲਈ ਜਾਵੇ ਤਾਂ ਜਤਿੰਦਰ, ਇਹ ਗੱਲ ਕਹਿਣਾ ਕੋਈ ਕਹਿੰਦਾ ਗਲਤ ਨਹੀਂ ਹੋਵੇਗੀ ਕਿ ਜਦੋਂ ਪਹਿਲਾਂ ਕਿਸਾਨੀ ਅੰਦੋਲਨ ਛਿੜਿਆ ਸੀਗਾ ਤਾਂ ਉਦੋਂ ਮਾਲਵੇ ਦੀਆਂ ਤਕਰੀਬਨ ਬਹੁਤ ਜਿਹੜੀਆਂ ਜਥੇਬੰਦੀਆਂ ਸੀਗੀਆਂ ਉਹ ਐਕਟਿਵ ਸੀਗੀਆਂ, ਖਾਸ ਕਰਕੇ ਉਗਰਾਹਾਂ ਦੀ। ਮੈਨੂੰ ਯਾਦ ਹੈ ਕਿ ਜਦੋਂ ਕਹਿੰਦਾ ਬੀਕੇ ਯੂ ਉਗਰਾਹਾਂ ਦੇ ਵੱਲੋਂ ਧਰਨਾ ਦਿੱਤਾ ਗਿਆ ਸੀ, ਮੈਂ ਖੁਦ ਉਹ ਧਰਨਾ ਕਵਰ ਕੀਤਾ। ਜਦੋਂ ਕਹਿੰਦਾ ਉੱਥੇ ਉਗਰਾਹਾਂ ਜਥੇਬੰਦੀ ਪਿੰਡ ਬਾਦਲ ਦੇ ਵਿੱਚ ਪਹੁੰਚਦੀ ਆ, ਵੱਡਾ ਕਾਫਲਾ ਆਉਂਦਾ, ਤਾਂ ਉੱਥੇ ਕਈ ਦਿਨ ਬਾਦਲ ਪਰਿਵਾਰ ਦਾ ਜਿਹੜਾ ਘਰ ਹੈਗਾ ਪਿੰਡ ਬਾਦਲ ਦੇ ਵਿੱਚ, ਉੱਥੇ ਧਰਨਾ ਪ੍ਰਦਰਸ਼ਨ ਉਹ ਕਰਦੇ ਨੇ, ਤਾਂ ਕਈ ਦਿਨ ਉੱਥੇ ਉਹ ਲਗਾਤਾਰ ਬੈਠੇ ਰਹਿੰਦੇ ਨੇ। ਤਾਂ ਜਿੰਨਾ ਟਾਈਮ ਗੱਠਜੋੜ ਨਹੀਂ ਟੁੱਟਦਾ ਹੈਗਾ ਤਾਂ ਓਨਾ ਟਾਈਮ ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ। ਪਰ ਅੱਜ ਦੀ ਘੜੀ ਜੇਕਰ ਅੰਦੋਲਨ ਦੀ ਗੱਲ ਕਰ ਲਈ ਜਾਵੇ, ਹਾਲਾਂਕਿ ਲੋਕਾਂ ਦੇ ਮਨਾਂ ਦੇ ਵਿੱਚ ਭਾਵਨਾ ਉਹੀ ਹੈਗੀ ਆ, ਪਰ ਜੇਕਰ ਪ੍ਰਮੁੱਖ ਤੌਰ ਤੇ ਵੇਖਿਆ ਜਾਵੇ ਤਾਂ ਦੋ ਜਥੇਬੰਦੀਆਂ ਨੇ ਜਿਹੜੀਆਂ ਉਹ ਐਕਟਿਵ ਨੇ। ਇੱਕ ਹੈਗੀ ਬੀਕੇਯੂ ਸਿੱਧੂਪੁਰ, ਜਿਸ ਦੇ ਇੱਕ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਾਲਵੇ ਦੇ ਵਿੱਚ ਜਾਂ ਫਿਰ ਫਰੀਦਕੋਟ ਜਾਂ ਕੁਝ ਏਰੀਆ ਜਿਹੜਾ ਬਠਿੰਡੇ ਦਾ ਹੈਗਾ ਜਾਂ ਫਿਰ ਪਟਿਆਲਾ ਵਾਲੀ ਸਾਈਡ ਇਹਨਾਂ ਦਾ ਇੱਥੇ ਆਧਾਰ ਹੈਗਾ।
ਜੀ।
ਦੂਸਰੇ ਪਾਸੇ ਜੇਕਰ ਗੱਲ ਕਰ ਲਈ ਜਾਵੇ ਜਿਵੇਂ ਮਾਝੇ ਏਰੀਏ ਦੀ, ਤੇ ਉੱਥੇ ਸਰਵਣ ਸਿੰਘ ਪੰਧੇਰ ਨੇ, ਕਿਸਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉਹ ਆਗੂ ਨੇ, ਤਾਂ ਉੱਥੇ ਉਹ ਐਕਟਿਵ ਨੇ। ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਰਿਸਕ ਹੁਣ ਲੈ ਸਕਦੇ ਆ, ਕਿਉਂਕਿ ਅਕਾਲੀ ਦਲ ਦੇ ਕੋਲ ਕੁਝ ਨਾ ਕੁਝ ਐਗਜ਼ਾਮਪਲਾਂ ਵੀ ਨੇ। ਸੋ ਜੇਕਰ ਜਯੰਤ ਚੌਧਰੀ ਹੋਰਾਂ ਦੀ ਗੱਲ ਕੀਤੀ ਜਾਵੇ, ਚੌਧਰੀ ਚਰਨ ਸਿੰਘ ਹੋਰਾਂ ਦੇ ਉਹ ਪੋਤੇ ਨੇ, ਤਾਂ ਵੱਡੇ ਉਹ ਕਿਸਾਨ ਆਗੂ ਸੀਗੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ, ਤਾਂ ਉਹਨਾਂ ਦੇ ਇੱਕ ਛਵੀ ਸੀਗੀ ਵੀ ਇਹ ਕਿਸਾਨਾਂ ਦੇ ਆਗੂ ਨੇ। ਤਾਂ ਅਜਿਹੇ ਦੇ ਵਿੱਚ ਜੇਕਰ ਜਯੰਤ ਚੌਧਰੀ ਕਹਿੰਦਾ ਬੀਜੇਪੀ ਦੇ ਨਾਲ ਅਲਾਇੰਸ ਕਰ ਸਕਦੇ ਨੇ, ਤਾਂ ਅਜਿਹੇ ਦੇ ਵਿੱਚ ਕਿ ਦੂਸਰੇ ਪਾਸੇ ਅਕਾਲੀ ਦਲ ਕਿਤੇ ਨਾ ਕਿਤੇ ਇਹ ਰਿਸਕ ਲੈਣ ਦੀ ਸੋਚ ਸਕਦਾ। ਮੈਨੂੰ ਇਹ ਜਿਹੜੀ ਸਥਿਤੀ ਇਹ ਲੱਗਦੀ ਆ, ਕਿਉਂਕਿ ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕਰ ਲਈ ਜਾਵੇ, ਜੇਕਰ ਮਾਲਵੇ ਦੀ ਕਿਤੇ ਨਾ ਕਿਤੇ ਇਹ ਮੈਂ ਸਿਆਸਤ ਦੀ ਗੱਲ ਕਰਾਂ ਜਾਂ ਕੋਈ ਮਾਈਂਡਸੈਟ ਲੋਕਾਂ ਦੀ ਗੱਲ ਕਰਾਂ, ਤਾਂ ਮਾਲਵੇ ਦੇ ਲੋਕਾਂ ਦਾ ਕਿਤੇ ਨਾ ਕਿਤੇ ਇਹ ਮਾਈਂਡਸੈਟ ਜ਼ਰੂਰ ਰਹਿੰਦਾ ਕਿ ਬੇਸ਼ੱਕ ਸਾਡੀ ਕਿਸਾਨ ਜਥੇਬੰਦੀਆਂ ਦੀ ਨਾਲ ਜੁੜੇ ਹੈਗੇ ਆ, ਅਸੀਂ ਇਹਨਾਂ ਨਾਲ ਸਟੈਂਡ ਲੈਂਦੇ, ਪਰ ਉਹਨਾਂ ਦੀ ਜਿਹੜੀ ਪੋਲੀਟੀਕਲ ਸੋਚ ਹੈਗੀ ਆ, ਕਿਉਂਕਿ ਜੇਕਰ ਜਥੇਬੰਦੀਆਂ ਦੀ ਗੱਲ ਕਰ ਲਈ ਜਾਵੇ ਉਹ ਤਾਂ ਅਕਸਰ ਇਹੀ ਗੱਲ ਕਹਿੰਦੇ ਨੇ, ਖਾਸ ਕਰ ਬੀਕੇ ਉਗਰਾਹਾਂ ਦੀ ਗੱਲ ਕਰ ਲਈ ਜਾਵੇ ਵੀ ਤੁਸੀਂ ਕਿਹੜਾ ਸਾਡੇ ਨਾਲ ਹੋ, ਸਾਡੇ ਨਾਲ ਲਾਇਲ ਰਹੋ, ਤੁਸੀਂ ਵੋਟ ਪਾਉਣੀ ਜਿੱਥੇ ਮਰਜ਼ੀ ਪਾਓ, ਸਾਨੂੰ ਉਸ ਦੇ ਨਾਲ ਨਹੀਂ।
ਜੀ
ਤਾਂ ਸ਼ਾਇਦ ਇਹੀ ਜਿਹੜੇ ਮਾਲਵੇ ਦੇ ਕਿਸਾਨ ਨੇ, ਖਾਸ ਕਰ ਜੇਕਰ ਮੈਂ ਬਠਿੰਡਾ ਸੀਟ ਦੀ ਗੱਲ ਕਰ ਲਾਂ, ਤਾਂ ਉੱਥੇ ਕਿੱਦਾਂ ਕਿਤੇ ਨਾ ਕਿਤੇ ਕਿਸਾਨਾਂ ਦਾ ਜਾਂ ਫਿਰ ਆਮ ਲੋਕ ਨੇ ਮਾਈਂਡਸੈਟ ਨੇ ਕਿ ਸਾਡੇ ਅਸੀਂ ਜਥੇਬੰਦੀਆਂ ਦੇ ਨਾਲ ਹੈਗੇ ਆ, ਜਦੋਂ ਸਾਨੂੰ ਲੋੜ ਪੈਂਦੀ ਸਾਡੇ ਕਹਿੰਦਾ ਅਸੀਂ ਕਹਿੰਦਾ ਆਪਣੇ ਹੱਕਾਂ ਦੇ ਲਈ ਲੜਦੇ ਹੈਗੇ ਆ, ਪਰ ਦੂਸਰੇ ਪਾਸੇ ਜਿਹੜੀ ਪੋਲੀਟੀਕਲ ਸੋਚ ਹੈਗੀ ਆ ਉਹ ਉਹਨਾਂ ਨੂੰ ਡਿਫਰੈਂਟ ਲੈ ਕੇ ਚੱਲਦੇ ਨੇ।
ਜੀ, ਮਤਲਬ ਕਹਿ ਸਕਦੇ ਹਾਂ ਵੀ ਐਡਾ ਐਡਾ ਹੁਣ ਇਸ ਵਾਰ ਇਹ ਜਾਇੰਟ ਜਿਹੜਾ ਆ ਇਹਨਾਂ ਨੂੰ ਡੈਂਟ ਨਹੀਂ ਪਾ ਸਕਦਾ।
ਜੀ ਜਤਿੰਦਰ,
ਅੱਛਾ, ਇੱਕ ਗੱਲ ਇਹ ਵੀ ਆ ਵੀ ਜੇ ਇਹ ਤੁਸੀਂ ਉਵੇਂ ਕਹਿੰਦੇ ਆ ਵੀ ਇਹਨਾਂ ਦਾ ਸ਼ਹਿਰਾਂ 'ਚ ਕੇਡਰ ਬਹੁਤ ਆ ਬੀਜੇਪੀ ਦਾ, ਜਿਹੜੇ ਆਪਾਂ ਲੈਂਦੇ ਆ ਵੀ ਥੋੜੇ ਮੋਟੇ-ਮੋਟੇ ਸ਼ਹਿਰ ਆ, ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਐਕਸੈਪਟੈਂਸ ਵੱਧ ਗਈ ਆ ਪਿੰਡਾਂ ਦੇ ਵਿੱਚ? ਇੱਕ ਲਾਸਟ ਸਵਾਲ ਆ ਮੇਰਾ।
ਜੀ ਬਿਲਕੁਲ, ਜੇਕਰ ਐਕਸੈਪਟੈਂਸ ਦੀ ਗੱਲ ਕੀਤੀ ਜਾਵੇ ਤਾਂ ਇਹ ਤਾਂ ਫਿਰ ਇਹ ਕਹਿੰਦੇ ਵੀ ਜਦੋਂ ਮੈਦਾਨ 'ਚ ਉਤਰੇ ਉਹਦੀ ਇਹ ਨਿਤਾਰਾ ਹੋਣਾ, ਕਿਉਂਕਿ ਜੇਕਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਜਾਂ ਪਿਛਲੇ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਨੇ ਵੱਖ ਹੋ ਕੇ ਵੀ ਦੇਖ ਲਿਆ ਤਾਂ ਵੀ ਹਾਰ ਹੱਥ ਲੱਗੀ ਆ, ਬਾਈ ਇਲੈਕਸ਼ਨ ਵੀ ਲੜ ਕੇ ਦੇਖ ਲਏ, ਵਿਧਾਨ ਸਭਾ ਚੋਣਾਂ ਵੀ ਲੜ ਕੇ ਵੇਖ ਲਈਆਂ ਇਕੱਲਿਆਂ ਨੇ, ਤਾਂ ਕਿਤੇ ਨਾ ਕਿਤੇ ਹਾਰ ਜਿਹੜੀ ਜ਼ਰੂਰ ਹੱਥ ਲੱਗੀ ਆ। ਪਰ ਮੈਨੂੰ ਲੱਗਦਾ ਕਿ ਜਿਹੜਾ ਅਕਾਲੀ ਦਲ ਦਾ ਕੇਡਰ ਹੈਗਾ ਕਿਤੇ ਨਾ ਕਿਤੇ ਉਹ ਵੀ ਸੋਚਦਾ ਹੈਗਾ ਕਿ ਸ਼ਾਇਦ ਕਿ ਅਲਾਇੰਸ ਹੁੰਦਾ ਤਾਂ ਉਸ ਤੋਂ ਬਾਅਦ ਕੋਈ ਨਾ ਕੋਈ ਸੱਤਾ ਹਾਸਲ ਹੋ ਸਕਦੀ ਹੈ, ਕਿਉਂਕਿ ਜਦੋਂ ਦੋ ਜੀ
ਜੀ, ਬਹੁਤ ਬਹੁਤ ਜੀ। ਇੱਕ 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 ਚੀਜ਼ ਜਾਂਦੇ ਜਾਂਦੇ ਜ਼ਰੂਰ ਦੱਸਿਓ ਵੀ ਜੇ ਇਹ ਇਹ ਹੁਣ ਇਹਨਾਂ ਨੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਨਾਲ ਵੀ ਅਲਾਈਅੰਸ ਕੀਤਾ, ਉਹਦਾ ਕੋਈ ਅਸਰ ਪਏਗਾ?
ਜੀ ਬਿਲਕੁਲ, ਜੇਕਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਗੱਲ ਕਰ ਜਾਵੇ ਸਭ ਤੋਂ ਵੱਡਾ ਅਸਰ ਤਾਂ ਪਹਿਲਾਂ ਹੀ ਆ ਕਿ ਪਾਰਟੀ ਨੂੰ ਜਿਹੜੀ ਕਿਤੇ ਨਾ ਕਿਤੇ ਪੋਜ਼ਿਟਿਵਿਟੀ ਜ਼ਰੂਰ ਮਿਲਦੀ ਆ, ਕਿਉਂਕਿ ਜੇਕਰ ਸੰਗਰੂਰ ਸੀਟ ਦੀ ਗੱਲ ਕਰ ਲਈ ਜਾਵੇ ਜਾਂ ਫਿਰ ਉਹ ਸੰਗਰੂਰ ਪਟਿਆਲਾ ਜਿੱਥੇ ਉਹਨਾਂ ਦਾ ਪ੍ਰਭਾਵ ਹੈਗਾ ਢੀਂਡਸਾ ਪਰਿਵਾਰ ਦਾ, ਤਾਂ ਜਿੱਥੇ ਇੱਕ ਪਾਸੇ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਤੇ ਭਾਜਪਾ ਇਹ ਇਕੱਠੇ ਨਜ਼ਰ ਆ ਰਹੇ ਸੀਗੇ, ਤਾਂ ਭਾਜਪਾ ਨੂੰ ਵੀ ਕਿਤੇ ਨਾ ਕਿਤੇ ਇਹ ਸੀਗਾ ਕਿ ਕੱਲ੍ਹ ਨੂੰ ਅਸੀਂ ਇੱਕ ਨਵਾਂ ਅਕਾਲੀ ਦਲ ਖੜਾ ਕਰ ਦਈਏ ਜਾਂ ਫਿਰ ਇੱਕ ਨਵਾਂ ਅਕਾਲੀ ਦਲ ਖੜਾ ਹੁੰਦਾ ਅਸੀਂ ਉਹਨਾਂ ਦੇ ਨਾਲ ਅਲਾਇੰਸ ਕਰ ਲਈਏ। ਤਾਂ ਮੈਨੂੰ ਲੱਗਦਾ ਕਿ ਇਹ ਗੱਠ ਜਿਹੜੀ ਸੁਖਦੇਵ ਸਿੰਘ ਢੀਂਡਸਾ ਦੀ ਘਰ ਵਾਪਸੀ ਹੋਈ ਹੈ ਤੇ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਲੱਗੇ ਆ। ਇੱਕ ਤਾਂ ਕਿ ਜਿਹੜੇ ਭਾਵੇਂ ਵਿਰੋਧੀ ਪਾਰਟੀਆਂ, ਚਾਹੇ ਭਾਜਪਾ ਦੀ ਗੱਲ ਕਰ ਲਈ ਜਾਵੇ ਅੱਜ ਦੀ ਘੜੀ, ਭਾਜਪਾ ਦੇ ਕੋਲ ਵੀ ਕੋਈ ਹੁਣ ਨਵਾਂ ਅਕਾਲੀ ਦਲ ਨਹੀਂ ਬਚਿਆ ਜਿਸ ਦੇ ਨਾਲ ਉਹ ਅਲਾਇੰਸ ਕਰ ਸਕੇ, ਤਾਂ ਇਸ ਕਰਕੇ ਸੁਖਬੀਰ ਸਿੰਘ ਬਾਦਲ ਜਾਂ ਕਹਿ ਲਈਏ ਅਕਾਲੀ ਦਲ ਉਹ ਸੇਫ ਹੈਗੇ ਆ। ਦੂਸਰੇ ਪਾਸੇ ਜੇਕਰ ਜਿਵੇਂ ਆਪਾਂ ਗੱਲ ਕਰ ਲਈਏ ਬੀਬੀ ਜਗੀਰ ਕੌਰ ਹੋਰਾਂ ਦੀ, ਤਾਂ ਹਮੇਸ਼ਾ ਇਹ ਗੱਲ ਕਹਿੰਦੇ ਨੇ ਕਿ ਮੈਂ ਤਾਂ ਅਕਾਲੀ ਦਲ ਦੇ ਵਿੱਚ ਆ, ਪਰ ਜੇਕਰ ਉਹ ਨਵਾਂ ਅਕਾਲੀ ਦਲ ਬਣਾਉਂਦੇ ਵੀ ਆ ਤਾਂ ਕਈ ਵਾਰ ਐਕਸਪੈਰੀਮੈਂਟ ਹੋ ਚੁੱਕੇ ਆ ਕਿ ਅਕਾਲੀ ਦਲ ਨਵੇਂ ਬਣੇ ਪਰ ਉਸ ਤਰ੍ਹਾਂ ਕਾਮਯਾਬ ਨਹੀਂ ਹੋ ਪਾਉਂਦੇ। ਤੇ ਇੱਕ ਤਾਂ ਸਭ ਤੋਂ ਵੱਧ ਜੇ ਕੋਈ ਹੁਣ ਅਕਾਲੀ ਦਲ ਬਚਿਆ ਹੈਗਾ ਤਾਂ ਉਹ ਕਹਿ ਸਕਦੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜਿਸ ਦੇ ਪ੍ਰਧਾਨ ਨੇ, ਉਹੀ ਅਲਾਇੰਸ ਦੇ ਲਈ ਬਚਿਆ ਹੈਗਾ। ਦੂਸਰੇ ਪਾਸੇ ਜਿਵੇਂ ਹੁਣ ਤੱਕ ਜਿਵੇਂ ਇਹ ਵਿਰੋਧ ਚੱਲਦਾ ਆ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਨਜ਼ੂਰ ਨਹੀਂ ਹੈਗੀ, ਤਾਂ ਅਸੀਂ ਜਿੰਨਾ ਟਾਈਮ ਸੁਖਬੀਰ ਸਿੰਘ ਬਾਦਲ ਆ ਪ੍ਰਧਾਨ ਨੇ ਅਸੀਂ ਉਹਨਾਂ ਟਾਈਮ ਸ਼ਾਮਲ ਨਹੀਂ ਹੋਵਾਂਗੇ, ਪਰ ਉਹ ਹੁਣ ਉਹ ਪ੍ਰਧਾਨ ਹੁੰਦੇ ਹੋਏ ਉਹ ਸ਼ਾਮਲ ਹੋਏ ਨੇ।
ਜੀ
ਤਾਂ ਸੁਖਬੀਰ ਸਿੰਘ ਬਾਦਲ ਦਾ ਵੀ ਸੁਭਾਵਿਕ ਜਿਹੀ ਗੱਲ ਹੈ ਕਿ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਕੱਦ ਜ਼ਰੂਰ ਵੱਡਾ ਹੁੰਦਾ ਕਿ ਜਿਹੜਾ ਇੱਕ ਵਿਰੋਧ ਸੀਗਾ ਤੁਹਾਡਾ ਹੁੰਦਾ ਤੁਸੀਂ ਉਹ ਆਪਣੇ ਨਾਲ ਸ਼ਾਮਲ ਕਰਾ ਲਏ, ਜਿਹੜਾ ਕਿਤੇ ਨਾ ਕਿਤੇ ਤੁਹਾਡਾ ਹਿੱਸਾ ਹੀ ਸੀਗੇ, ਤਾਂ ਤੁਹਾਡਾ ਵਿਰੋਧ ਵੀ ਖਤਮ ਹੋ ਗਿਆ, ਤੁਹਾਡੇ ਤੁਸੀਂ ਜਿਹੜੇ ਅਲਾਇੰਸ ਦੀਆਂ ਆਪਸ਼ਨਾਂ ਸੀਗੀਆਂ ਉਹ ਵੀ ਖਤਮ ਕਰ ਦਿੱਤੀਆਂ। ਕਹਿ ਸਕਦੇ ਕਿ ਜਿਹੜਾ ਘਰ ਵਾਪਸੀ ਹੋਈ ਆ ਸੁਖਦੇਵ ਸਿੰਘ ਢੀਂਡਸਾ ਦੀ, ਉਹ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਲੱਗੇ ਨੇ। ਭਾਵੇਂ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣਾ ਸਿਆਸੀ ਭਵਿੱਖ ਜਾਂ ਕਹਿ ਸਕਦੇ ਕਿ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਦਾ ਸਿਆਸੀ ਭਵਿੱਖ ਦੇਖਦਾ ਹੋਣਾ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਲੋਕ ਸਭਾ ਇਲੈਕਸ਼ਨ ਹੋ ਰਹੇ ਨੇ ਸੰਗਰੂਰ ਤੋਂ ਸ਼ਾਇਦ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹ ਅਕਾਲੀ ਦਲ ਦੇ ਵਜੋਂ ਅਕਾਲੀ ਦਲ ਦੇ ਉਮੀਦਵਾਰ ਹੋ ਸਕਣ। ਤਾਂ ਕਹਿ ਸਕਦੇ ਕਿ ਕਿਤੇ ਨਾ ਕਿਤੇ ਜਿਹੜੀ ਇੱਕ ਲਗਾਤਾਰ ਨਿਰਾਸ਼ਤਾ ਜਿਹੜੀ ਹੱਥ ਲੱਗ ਰਹੀ ਹੈ, ਤੁਹਾਨੂੰ ਲੀਡਰ ਛੱਡ ਰਹੇ ਹੋਣ, ਤੁਹਾਨੂੰ ਹਾਰਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇ, ਤਾਂ ਜਦੋਂ ਇੱਕ ਵੱਡਾ ਲੀਡਰ ਜਿਹੜਾ ਤੁਹਾਡਾ ਲਗਾਤਾਰ ਵਿਰੋਧ ਕਰਦਾ ਆ ਰਿਹਾ ਹੋਵੇ ਜਾਂ ਫਿਰ ਪ੍ਰਕਾਸ਼ ਸਿੰਘ ਬਾਦਲ ਦਾ ਸਾਥੀ ਹੋਵੇ, ਤਾਂ ਅਜਿਹੇ ਦੇ ਵਿੱਚ ਉਹ ਕੱਦ ਦਾ ਲੀਡਰ ਤੁਹਾਡੇ ਨਾਲ ਫਿਰ ਵਾਪਸ ਜੁੜ ਜੇ, ਤਾਂ ਮੈਨੂੰ ਲੱਗਦਾ ਕਿ ਪੋਜ਼ਿਟਿਵਿਟੀ ਜਿਹੜੀ ਆ ਉਹ ਕੇਡਰ ਦੇ ਵਿੱਚ ਵੀ ਵੱਧ ਜਾਂਦੀ ਹੈ ਤੇ ਲੀਡਰ ਆ ਜਿਹੜਾ ਉਹਨੂੰ ਵੀ ਕਿਤੇ ਨਾ ਕਿਤੇ ਉਸਦਾ ਉਤਸ਼ਾਹ ਉਹ ਵੱਧਦਾ ਹੈ।
ਵਾਹ, ਵਾਕਈ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਡਾਕਟਰ ਸਾਹਿਬ। ਇਹ ਕਿਉਂਕਿ ਤੁਸੀਂ ਦੇਖੋ ਵੀ ਜਦੋਂ ਆਪਾਂ ਅਕਾਲੀ ਦਲ ਦੀ ਜਾਂ BJP ਦੀ ਗੱਲ ਕਰਦੇ ਹਾਂ, ਇਹਨਾਂ ਨੂੰ ਹੁਣ ਜੋ ਤੱਕ ਸਮੀਕਰਨ ਹੈ, ਇਹ ਲੱਗਦਾ ਵੀ ਸ਼ਾਇਦ ਇਹਨਾਂ ਦੋਹਾਂ ਪਾਰਟੀਆਂ ਦਾ ਇੱਕ ਦੂਸਰੇ ਤੋਂ ਬਿਨਾਂ ਨਹੀਂ ਸਰਨਾ। ਪੰਜਾਬ ਦੇ ਵਿੱਚ ਜੇ ਸਿਆਸੀ ਗਰਾਊਂਡ ਮਜ਼ਬੂਤ ਕਰਨੀ ਆ ਤਾਂ ਅਲਾਈਅੰਸ ਕਰਨਾ ਪੈਣਾ। ਤੇਰਾਂ ਤਰੀਕ ਤੱਕ ਕਦੋਂ ਵੀ ਅਲਾਈਅੰਸ ਹੋ ਸਕਦਾ। ਕੱਲ੍ਹ ਇਹਨਾਂ ਦੀ ਬਹੁਤ ਵੱਡੀ ਮੀਟਿੰਗ ਆ, ਸੂਤਰਾਂ ਦੇ ਹਵਾਲੇ ਤੋਂ ਇਹ ਦੱਸਿਆ ਜਾ ਰਿਹਾ ਕਿ ਉਹਦੇ ਤੋਂ ਬਾਅਦ ਅਲਾਈਅੰਸ ਜਿਹੜਾ ਆ ਉਸ ਨੂੰ ਇਹ ਸੁਭਾਵਿਕ ਤੌਰ ਦੇ ਉੱਤੇ ਅਨਾਉਂਸ ਕਰ ਸਕਦੇ ਨੇ।